ਪਿੱਛੇ ਰੱਖ, ਪਿੱਛੇ।
ਕੈਮਰਾ ਖੁੱਲਾ ਯਾਰ।
ਚੈਨਲ ਵਾਲੇ ਨੂੰ ਬੁਲਾ ਲੈ, ਦੇਖ ਇੱਧਰ ਕਰ ਦਰਸ਼ਨ।
ਕਰ ਦੇ, ਕਰ ਦੇ ਕੈਮਰਾ ਜਗ੍ਹਾ ਲਾਈਟ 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 ਲਾਈਟ।
ਤੇਰਾ ਫੁੱਲ ਜਾ ਦਾਣਾ ਕਰ ਲੈ ਜਗਾ, ਜਲਦੀ ਕਰ ਵੀ ਹੰਕਾਰਿਆ ਪਿਆ ਜਾਨਵਰ।
ਆ ਵੀ ਆ ਗਿਆ।
ਬਠਿੰਡਾ ਤੋਂ ਇੱਕ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਜਨਮ ਦਿਨ ਵਾਲੇ ਦਿਨ ਹੀ ਇਸ ਦਸ ਸਾਲਾ ਬੱਚੀ ਦੀ ਮੌਤ ਹੋ ਗਈ। ਦੱਸ ਦਈਏ ਕਿ ਬੀਤੀ ਰਾਤ ਪੰਜਵੀਂ ਕਲਾਸ 'ਚ ਪੜ੍ਹਦੀ ਦਸ ਸਾਲਾ ਬੱਚੀ ਨੂੰ ਸੱਪ ਨੇ ਡੰਗਣ ਦੇ ਨਾਲ ਇਸ ਦੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਮਾਪਿਆਂ ਦਾ ਇਹ ਕਹਿਣਾ ਹੈ ਕਿ ਬੀਤੀ ਰਾਤ ਉਹ ਘਰ ਦੇ ਵਿਹੜੇ ਵਿੱਚ ਪਈ ਹੋਈ ਸੀ ਤੇ ਕੂਲਰ ਸਾਹਮਣੇ ਪੈਣ ਨਾਲ ਉਸ ਨੂੰ ਠੰਡ ਲੱਗ ਰਹੀ ਸੀ ਤੇ ਉਹ ਆਪਣੇ ਬੈੱਡਰੂਮ 'ਚ ਜਾ ਕੇ ਜਦ ਲੰਮੇ ਪੈਣ ਗਈ ਤਾਂ ਬੈੱਡ ਦੇ ਉੱਪਰ ਪਹਿਲਾਂ ਹੀ ਸੱਪ ਸੀ ਤੇ ਸੱਪ ਨੇ ਉਸ ਨੂੰ ਡੰਗ ਲਿਆ ਤੇ ਉਸ ਨੂੰ ਜਦ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉਸ ਦੀ ਮੌਤ ਹੋ ਗਈ। ਇਹ ਤਸਵੀਰਾਂ ਉਸੇ ਬੱਚੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਨਮ ਦਿਨ ਵਾਲੇ ਦਿਨ ਹੀ ਇਸ ਬੱਚੀ ਦੀ ਮੌਤ ਹੋ ਗਈ। ਇਹ ਮਾੜਾ ਭਾਣਾ ਵਾਪਰਿਆ। ਇੱਕ ਪਾਸੇ ਖੁਸ਼ੀਆਂ ਸੀ ਕਿ ਬੱਚੀ ਦਾ ਜਨਮ ਦਿਨ ਹੈ, ਦੂਜੇ ਪਾਸੇ ਇਸ ਬੱਚੀ ਦੀ ਮੌਤ ਹੋ ਜਾਂਦੀ ਹੈ। ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਜਿਸ ਤਰੀਕੇ ਦੇ ਨਾਲ ਸੱਪ ਨੂੰ ਫੜਿਆ ਜਾ ਰਿਹਾ ਹੈ। ਬੱਚੀ ਨੂੰ ਜਦ ਉਸਨੇ ਡੰਗਣ ਦੀ ਕੋਸ਼ਿਸ਼ ਕੀ ਪਰ ਉਸ ਨੂੰ ਫੜਿਆ ਗਿਆ, ਪਰ ਫਿਰ ਵੀ ਸੱਪ ਉਸ ਬੱਚੀ ਨੂੰ ਡਸ ਗਿਆ ਤੇ ਉਸ ਦੀ ਮੌਤ ਹੋ ਗਈ।
ਲੈ ਕੱਲ ਲਾ ਦੇ ਕੈਮਰਾ ਹੁਣ ਤੇਰਾ ਆ ਤੇਰੀ ਪਿੱਛੇ ਨੂੰ ਹੋ ਜਾ, ਹੁਣ ਮੈਂ ਕੱਢ ਰਿਹਾ ਬਾਹਰ ਨੂੰ, ਬਾਹਰ ਹੋ ਜਾ ਹੁਣ। ਖੋ ਖੋ ਖੋ, ਕਪੜਾ ਲਿਆ ਕੇ ਫੜ ਕੇ ਕਪੜਾ।
ਕਪੜਾ ਲਿਆ, ਕਪੜਾ ਕਪੜਾ।
ਆ ਤੇਰਾ ਬੈਂਦਾ ਆ ਤੇਰਾ ਯਾਰ।
ਮੈਂ ਫੋਨ ਨਿਕਲਣਾ ਮੂੰਹ ਤੋਂ।
ਔਰ ਆ ਹਾਂ, ਪਿੱਛੇ ਹੋ ਜਾ।
ਤੇ ਨਾਥਾ ਨੇ ਇਹ ਗੱਲ
ਪਿੱਛੇ ਹੋ ਜਾ।
ਉੱਥੇ ਹੀ ਨਿਕਲਿਆ।
ਪਿੱਛੇ ਹੋ ਜਾ ਮਾੜਾ ਜਿਹਾ।
ਹਾਂ, ਉਧਰ ਹੀ ਨਿਕਲਿਆ। ਦੰਦੀਆਂ ਵੱਢ ਵੱਢ ਕੇ ਭਰਤਾ ਓਏ, ਦੰਦੀਆਂ ਵੱਢ ਵੱਢ, ਦੰਦੀਆਂ ਵੱਢ ਵੱਢ ਕੇ।
ਆ ਡੰਡਾ ਪਾਇਆ ਤੇ ਮੂੰਹ ਚ।
ਨਹੀਂ, ਪਿੱਛੇ ਹੋ ਜਾ ਬਤੇਰਾ।
ਦੰਦੀਆਂ ਵੱਢ ਵੱਢ ਕੇ ਨਾ ਸਾਨੂੰ।